ਪਹਿਲਾਂ ਵੀ ਅਸੀਂ ਟੁੱਟਵੇਂ ਰੂਪ ਦੇ ਵਿੱਚ ਜਾਂਦੇ ਰਹੇ ਹਾਂ, ਰਾਸ਼ਨ ਪਾਣੀ ਲੰਗਰ ਪਾਣੀ ਲੈ ਕੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਹੋਇਆ, ਲੇਕਿਨ ਤਾਂ ਲਗਭਗ ਟੁੱਟਵੇਂ ਰੂਪ ਦੇ ਵਿੱਚ ਤਾਂ ਤੋਂ ਤਕਰੀਬਨ ਮਹੀਨਾ ਹੋ ਗਿਆ ਲੋਕ ਜਾਂਦੇ ਰਹੇ ਨੇ।
ਹੂੰ ਹੂੰ
ਪਰ ਇਹ ਜਿਹੜੀ ਸਾਡੀ ਜਥੇਬੰਦੀ ਦੀ ਸਕੀਮ ਸੀ ਵੀ ਜਦੋਂ ਹੜ੍ਹਾਂ ਦਾ ਪਾਣੀ ਉਤਰ ਗਿਆ, ਲੋਕ ਘਰਾਂ 'ਚ ਚਲੇ ਗਏ, ਉਦੋਂ ਉਹਨਾਂ ਨੂੰ ਇਹ ਜਿਹੜਾ ਰਾਸ਼ਨ ਦੇਵਾਂਗੇ ਉਹ ਆਪਦੇ ਘਰੋਂ ਘਰਾਂ ਦਾ ਛੇ ਮਹੀਨੇ 'ਚ ਟਪਾਉਣ ਦਾ ਉਹਨਾਂ ਦਾ ਕੋਈ ਥਾਂ ਹੋਵੇ ਉਹਨਾਂ ਕੋਲੇ, ਤਾਂ ਕਿ ਉਹ ਪੱਠਾ ਤੱਤਾ ਵੀ ਆਪਦੇ ਘਰਾਂ 'ਚ ਸਾਂਭਣ, ਆਹ ਕੱਪੜਾ ਲੀੜਾ ਵੀ ਉਹ ਆਪਦੇ ਘਰਾਂ 'ਚ ਸਾਂਭਣ, ਜਿਹੜੇ ਦਾਣੇ ਪਾਣੀ ਨੇ ਖਾਣ ਦਾ ਜਿਹੜਾ ਮੁੱਢਲੀ ਲੋੜ ਹੈਗੀ ਉਹ ਵੀ ਉਹਨਾਂ ਕੋਲੇ ਹੋਵੇ।
ਹੂੰ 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 ਹੂੰ
ਉਹ ਸਕੀਮ ਨੂੰ ਨੇਪਰੇ ਚਾੜ੍ਹਨ ਦੀ ਖਾਤਰ ਅਸੀਂ Sangrur ਦੇ ਵਿੱਚੋਂ ਪਹਿਲੀ ਕਿਸ਼ਤ ਹੈ ਜਿਹੜੀ ਕਣਕ ਦੀ ਅਤੇ ਕੱਪੜਿਆਂ ਦੀ, ਉਹ ਪਹਿਲੀ ਭੇਜ ਰਹੇ ਹਾਂ।
ਹੂੰ ਹੂੰ
ਅਤੇ ਇਹ ਅਜਨਾਲੇ ਦੇ ਵਿੱਚ ਭਾਈ ਰਮਦਾਸ ਰਮਦਾਸ ਦੇ ਟਾਊਨ ਹੈ ਇੱਕ ਛੋਟਾ।
ਹੂੰ ਹੂੰ ਦਾ ਹੋਇਆਗਾ। ਇਸ ਵਾਰ ਪਾਣੀ ਛੱਡਣ ਨੂੰ ਲੈ ਕੇ ਜਾਂ ਪੰਜਾਬ ਦੀ ਸਰਕਾਰ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਹੜਾ ਦੋ ਸੌ ਸੱਤਰ ਜਿਹੜਾ ਕਰੋੜ ਰੁਪਏ ਜਾਰੀ ਕੀਤਾ ਗਿਆ ਸੀਗਾ ਦਰਿਆਵਾਂ ਦੇ ਬੰਨਾਂ ਦੇ ਲਈ, ਤਾਂ ਫਿਰ ਵੀ ਇਹੋ ਜਿਹੇ ਹਾਲਾਤ ਬਣੇ ਨੇਗੇ।
ਦੇਖੋ, ਸਰਕਾਰਾਂ ਤੇ ਦੋਨਾਂ ਤੇ ਸਵਾਲ ਉੱਠਦੇ ਨੇ, ਭਾਖੜਾ ਮੈਨੇਜਮੈਂਟ ਤੇ ਸਵਾਲ ਕੇਂਦਰ ਦੇ ਅੰਡਰ ਹੈ ਜੀ, ਉਹਦੇ ਵੀ ਸਵਾਲ ਉੱਠਦੇ ਨੇ, ਤੇ ਸਾਡੀ ਸਰਕਾਰ ਤੇ ਪੰਜਾਬ ਸਰਕਾਰ ਤੇ ਵੀ ਸਵਾਲ ਉੱਠਦੇ ਨੇ।
ਹੂੰ ਹੂੰ ਹੂੰ
ਇਹ ਬੰਨਾਂ ਦਾ ਬੰਨਾਂ ਦੇ ਵਿੱਚ ਜਿਹੜਾ ਪਾਣੀ ਛੱਡਣ ਦਾ ਤਰੀਕਾ ਕਰ ਉਹਤੇ ਵੀ ਸਵਾਲ ਉੱਠਦੇ ਨੇ, ਤੇ ਜਿਹੜੇ ਮੁਆਵਜ਼ੇ ਦੇਣ ਦੀ ਗੱਲ ਹੈ ਤੇ ਵੀ ਸਵਾਲ ਤਾਂ ਉਹਨਾਂ ਦੀ ਸਰਕਾਰ ਦੇ ਉੱਠਦੇ ਨੇ।
ਹੂੰ ਹੂੰ
ਸਰਕਾਰ ਇਹਦੇ ਤੇ ਦੇਖੋ ਵੀ ਇਹ ਜਿਹੜਾ ਬੰਨਾਂ ਤੁਸੀਂ ਬੰਨ ਨੇ, ਮੇਰੇ ਖਿਆਲ 'ਚ ਸੱਤਰਾਂ ਸੁੱਤਰਾਂ ਦੇ ਧੁੰਨ ਲੱਗੇ ਹੋਏ ਨੇ, ਅੱਜ ਤੋਂ ਇਹਨਾਂ ਨੂੰ ਪੰਜਾਹ ਸੱਠ ਸਾਲ ਪਹਿਲਾਂ ਤੋਂ ਤੁਸੀਂ ਬੰਨ ਲੱਗੇ ਹੋਏ ਨੇ, ਯਾਨੀ ਉਹਨਾਂ ਨੂੰ ਪੱਕੇ ਕਰਨ ਦਾ ਸਵਾਲ ਸਵਾਲ ਵੀ ਜਾਣੀ ਸਰਕਾਰ ਤੇ ਉੱਠਦਾ।
ਹੂੰ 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 ਹੂੰ
ਇਹ ਬੰਨ ਮੁੜ ਕੇ ਨਾ ਆਉਣ, ਫਿਰ ਨਾ ਦੋ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਹੋਇਆ ਸੀ, ਹੁਣ ਵੀ ਇਹ ਵੱਡਾ ਨੁਕਸਾਨ ਹੋ ਗਿਆ, ਇਹਦੀ ਜ਼ਿੰਮੇਵਾਰੀ ਸਰਕਾਰ ਤੇ ਪੈਂਦੀ ਹੈ।
ਹੂੰ
ਅਸੀਂ ਇਸ ਕਰਕੇ ਇਹਦਾ ਇਹ ਜਵਾਬ ਮੰਗਾਂਗੇ ਸਰਕਾਰ ਨੂੰ ਵੀ ਜੇ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਸੜਕਾਂ ਤੇ ਤੀਹ ਇਕੱਤੀ ਕਰੋੜ ਰੁਪਈਆ ਇੱਕ ਕਿਲੋਮੀਟਰ ਤੇ ਲਾਇਆ ਜਾ ਸਕਦਾ, ਇਹ ਸਾਢੇ ਨੌ ਸੌ ਤੇ ਅਠਾਰਾਂ ਸੌ ਕਿਲੋਮੀਟਰ ਦਾ ਜਿਹੜਾ ਕਵਰ ਕਵਰ ਬਣਦਾ ਤੁਸੀਂ ਬੰਨਾਂ ਦਾ, ਦੋਨੇ ਪਾਸਿਆਂ ਤੋਂ ਪੱਕੇ ਕਿਉਂ ਨਹੀਂ ਕੀਤੇ ਗਏ?
ਹੂੰ ਹੂੰ ਹੂੰ
ਇਹ ਸਵਾਲ ਵੀ ਸਰਕਾਰ ਤੇ ਬਣਦਾ।
ਜੀ, ਗਲਕਾਰਾਂ ਨੂੰ ਚਲਾਉਂਦੇ ਨੇ।
ਦੇਖੋ, ਵੱਡੀ ਪੱਧਰ ਤੇ ਇਹਨਾਂ ਦੇ ਵਿੱਚ ਸਰਕਾਰ ਤੇ ਇਹ ਅਟੈਕ ਹੁੰਦਾ ਵੀ ਤੁਹਾਡੀ ਗਾਰ ਕਾਹਤੋਂ ਨਹੀਂ ਕਢਾਈ, ਵੀ ਡੈਮਾਂ ਦੀ ਤਾਂ ਕੋਈ ਗਾਰ ਨਹੀਂ, ਦਰਿਆਵਾਂ ਦੇ ਵਿੱਚ ਗਾਰ ਦਰਿਆ ਭਰੇ ਪਏ ਨੇ, ਤੁਹਾਡੇ ਜਿਹੜੇ ਫੱਟੇ ਲਾਏ ਹੋਏ ਨੇ ਉੱਥੇ, ਜਿਹੜੇ ਹੁਣ ਮਾਧੋਪੁਰ ਹੈੱਡ ਦੇ ਜਾਣੀ ਟੁੱਟ ਗਏ, ਤੋੜ ਤੇ ਜ਼ਬਰਦਸਤੀ ਤੋੜ ਤੇ, ਉਹ ਕਿੱਦਾਂ ਦੇ ਓਵਰੇਜ ਹੋਏ ਹੋਏ ਨੇ, ਉਹ ਕਾਹਤੋਂ ਨਹੀਂ ਬਦਲੇ ਤੁਸੀਂ?
ਹੂੰ ਹੂੰ
ਇਹ ਪ੍ਰਬੰਧ ਤੁਹਾਡੇ ਕੋਲੇ ਕਿਉਂ ਨਹੀਂ? ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਵੀ ਪਿੱਛੋਂ ਪਾਣੀ ਕਿੰਨਾ ਆ ਰਿਹਾ ਤੇ ਗਾਹਾਂ ਕਿੰਨਾ ਪਾਣੀ ਛੱਡਣਾ?
ਹੂੰ
ਇਹ ਪਾਣੀ ਇਕੱਠਾ ਨਾ ਕੀਤਾ ਜਾਵੇ, ਇਹ ਹਜ਼ਾਰਾਂ ਕਿਊਸਕ ਲੱਖਾਂ ਕਿਊਸਕ ਇਕੱਠਾ ਕਰਕੇ ਪਾਣੀ ਤੁਸੀਂ ਛੱਡਤਾ, ਜਾਣੀ ਅੱਠ ਫੁੱਟ ਕਹਿੰਦੇ ਚੜ੍ਹ ਚੜ੍ਹਿਆ ਪਾਣੀ ਆਇਆ, ਜਿਹਨੂੰ ਲੋਕਾਂ ਨੂੰ ਨਿਕਲਣ ਨਹੀਂ ਦਿੱਤਾ, ਡੰਗਰ ਪਸ਼ੂ ਉਹਨਾਂ ਦੇ ਖੁਰਲੀਆਂ ਤੇ ਰੱਸੇ ਨਹੀਂ ਕੱਢੇ ਗਏ, ਉਹ ਮਰ ਗਏ।
ਹੂੰ ਹੂੰ
ਇਹ ਸਾਰੇ ਨੁਕਸਾਨ ਦੀ ਜ਼ਿੰਮੇਵਾਰੀ ਜਿਹੜੀ ਭਾਖੜਾ ਮੈਨੇਜਮੈਂਟ ਤੇ ਕੇਂਦਰ ਸਰਕਾਰ ਨਾਲ ਜੁੜਦੀ ਹੈ ਤੇ ਪੰਜਾਬ ਸਰਕਾਰ ਨਾਲ ਇਸ ਕਰਕੇ ਜੁੜਦੀ ਹੈ ਵੀ ਤੁਸੀਂ ਪਹਿਲਾਂ ਡੀਂਗਾ ਮਾਰ ਰਹੇ ਸੀ ਵੀ ਹੜ੍ਹਾਂ ਦਾ ਸਾਡਾ ਸਾਰਾ ਪ੍ਰਬੰਧ ਅਸੀਂ ਕਰ ਲਿਆ, ਉਹਨਾਂ ਨੇ ਵੀਹ ਹਜ਼ਾਰ ਦਾ ਐਲਾਨ ਕੀਤਾ ਕਿੱਲੇ ਦਾ, ਇਹ ਵੀ ਦੇਣਗੇ ਕਿ ਨਹੀਂ ਦੇਣਗੇ, ਇਹ ਕਿਹਨੂੰ ਦੇਣਗੇ ਕਿ ਨਹੀਂ ਦੇਣਗੇ?
ਹੂੰ ਹੂੰ ਹਾਂ ਹੂੰ ਹੂੰ
ਉੱਥੇ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਜਿੱਥੇ ਅਸੀਂ ਜਾ ਰਹੇ ਹਾਂ, ਉਹ ਤਾਂ ਉਹਨਾਂ ਆਬਾਦਕਾਰ ਨੇ, ਉਹ ਉਹ ਆਬਾਦਕਾਰਾਂ ਦੇ ਨਾਂ ਤੇ ਜ਼ਮੀਨ ਹੀ ਹੈ ਨਹੀਂ ਉਹਨਾਂ ਦੇ ਨਾਂ ਤੇ।
ਹੂੰ ਹੂੰ ਹੂੰ
ਕੱਲ੍ਹ ਨੂੰ ਤੁਸੀਂ ਉਹਦੀ ਪੇਮੈਂਟ ਫਿਰ ਉਹਨੂੰ ਕਿਸਾਨ ਨੂੰ ਕਰੋਗੇ ਜਿਹੜਾ ਖੇਤੀ ਕਰ ਰਿਹਾ ਉਹਨੂੰ ਕਰੋਗੇ ਕਿ ਜਿਹਦੇ ਨਾਂ ਤੇ ਉਹ ਫਰਦ ਬੋਲਦੀ ਉਹਦੇ ਨਾਲ ਕਰੋਗੇ ਪੇਮੈਂਟ?
ਹੂੰ ਹੂੰ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਇਸ ਸਮੇਂ ਜਿਹੜਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਦੇ ਹੇਠ ਪਿੰਡ ਆਏ ਸੀ, ਉਹਨਾਂ ਦੇ ਵਿੱਚ ਵੱਡੀ ਰਾਹਤ ਸਮੱਗਰੀ ਲੈ ਕੇ ਇੱਥੋਂ ਜਿਹੜਾ Sangrur ਤੋਂ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਇਹ ਕਾਫਲਾ ਚੱਲੇਗਾ।
ਇਹ ਵੀ ਵੱਡਾ।
ਸਾਡੇ ਨਾਲ ਸੂਬਾ ਪ੍ਰਧਾਨ Joginder Singh Ugrahan ਨੇ। Ugrahan ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਜਥੇਬੰਦੀ ਵੱਲੋਂ ਵੱਡੇ ਪੱਧਰ ਤੇ ਉਹਨਾਂ ਲੋਕਾਂ ਦੀ ਬਾਂਹ ਫੜਨ ਦੇ ਲਈ ਤੁਸੀਂ ਇੱਕ ਹੰਭਲਾ ਮਾਰ ਰਹੇ ਹੋਗੇ, ਤਾਂ ਇਹ ਕਿਸ ਕਿਸ ਤਰ੍ਹਾਂ ਦੀ ਸਮੱਗਰੀ ਹੈ ਜਿਹੜੀ ਉੱਥੇ ਪਹੁੰਚਦੀ ਕੀਤੀ ਜਾਊਗੀ?
ਦੇਖੋ, ਅਸੀਂ ਤਾਂ ਪਹਿਲਾਂ ਵੀ ਅਸੀਂ ਟੁੱਟਵੇਂ ਰੂਪ ਦੇ ਵਿੱਚ ਜਾਂਦੇ ਰਹੇ ਹਾਂ, ਰਾਸ਼ਨ ਪਾਣੀ ਲੰਗਰ ਪਾਣੀ ਲੈ ਕੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਹੋਇਆ, ਲੇਕਿਨ ਤਾਂ ਲਗਭਗ ਟੁੱਟਵੇਂ ਰੂਪ ਦੇ ਵਿੱਚ ਤਾਂ ਤੋਂ ਤਕਰੀਬਨ ਮਹੀਨਾ ਹੋ ਗਿਆ ਲੋਕ ਜਾਂਦੇ ਰਹੇ ਨੇ।
ਹੂੰ ਹੂੰ
ਪਰ ਇਹ ਜਿਹੜੀ ਸਾਡੀ ਜਥੇਬੰਦੀ ਦੀ ਸਕੀਮ ਸੀ ਵੀ ਜਦੋਂ ਪਹਾੜਾਂ ਦਾ ਪਾਣੀ ਉਤਰ ਗਿਆ, ਲੋਕ ਘਰਾਂ 'ਚ ਚਲੇ ਗਏ, ਉਦੋਂ ਉਹਨਾਂ ਨੂੰ ਇਹ ਜਿਹੜਾ ਰਾਸ਼ਨ ਦੇਵਾਂਗੇ ਉਹ ਆਪਦੇ ਘਰੋਂ ਘਰਾਂ ਦਾ ਛੇ ਮਹੀਨੇ 'ਚ ਟਪਾਉਣ ਦਾ ਉਹਨਾਂ ਦਾ ਕੋਈ ਥਾਂ ਹੋਵੇ ਉਹਨਾਂ ਕੋਲੇ, ਤਾਂ ਕਿ ਉਹ ਪੱਠਾ ਤੱਤਾ ਵੀ ਆਪਦੇ ਘਰਾਂ 'ਚ ਸਾਂਭਣ, ਆਹ ਕੱਪੜਾ ਲੀੜਾ ਵੀ ਆਪਦੇ ਘਰਾਂ 'ਚ ਸਾਂਭਣ, ਜਿਹੜੇ ਦਾਣੇ ਪਾਣੀ ਨੇ ਖਾਣ ਦਾ ਜਿਹੜਾ ਮੁੱਢਲੀ ਲੋੜ ਹੈਗੀ ਉਹ ਵੀ ਉਹਨਾਂ ਕੋਲੇ ਹੋਵੇ।
ਹੂੰ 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 ਹੂੰ
ਉਹ ਸਕੀਮ ਨੂੰ ਨੇਪਰੇ ਚਾੜ੍ਹਨ ਦੀ ਖਾਤਰ ਅਸੀਂ Sangrur ਦੇ ਵਿੱਚੋਂ ਪਹਿਲੀ ਕਿਸ਼ਤ ਹੈ ਜਿਹੜੀ ਕਣਕ ਦੀ ਤੇ ਕੱਪੜਿਆਂ ਦੀ, ਉਹ ਪਹਿਲੀ ਭੇਜ ਰਹੇ ਹਾਂ।
ਹੂੰ ਹੂੰ
ਤੇ ਇਹ ਅਜਨਾਲੇ ਦੇ ਵਿੱਚ ਭਾਈ ਰਮਦਾਸ ਰਮਦਾਸ ਦੇ ਟਾਊਨ ਹੈ ਇੱਕ ਛੋਟਾ, ਉੱਥੇ ਪਹੁੰਚ।
ਹੂੰ ਹੂੰ ਪਰ ਇਸ ਵਾਰ ਦੇਖ ਰਹੇ ਹੋਗੇ ਵੱਡਾ ਜਿਹੜਾ ਪੱਧਰ ਤੇ ਨੁਕਸਾਨ ਹੈ ਪਿੰਡਾਂ ਦਾ ਹੋਇਆਗਾ। ਇਸ ਵਾਰ ਪਾਣੀ ਛੱਡਣ ਨੂੰ ਲੈ ਕੇ ਜਾਂ ਪੰਜਾਬ ਦੀ ਸਰਕਾਰ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਹੜਾ ਦੋ ਸੌ ਸੱਤਰ ਜਿਹੜਾ ਕਰੋੜ ਰੁਪਏ ਜਾਰੀ ਕੀਤਾ ਗਿਆ ਸੀਗਾ ਦਰਿਆਵਾਂ ਦੇ ਬੰਨਾਂ ਦੇ ਲਈ, ਤਾਂ ਫਿਰ ਵੀ ਇਹੋ ਜਿਹੇ ਹਾਲਾਤ ਬਣੇ ਨੇਗੇ।
ਦੇਖੋ, ਸਰਕਾਰਾਂ ਤੇ ਦੋਨਾਂ ਤੇ ਸਵਾਲ ਉੱਠਦੇ ਨੇ, ਭਾਖੜਾ ਮੈਨੇਜਮੈਂਟ ਤੇ ਸਵਾਲ ਕੇਂਦਰ ਦੇ ਅੰਡਰ ਹੈ ਜੀ, ਉਹਦੇ ਵੀ ਸਵਾਲ ਉੱਠਦੇ ਨੇ, ਤੇ ਸਾਡੀ ਸਰਕਾਰ ਤੇ ਪੰਜਾਬ ਸਰਕਾਰ ਤੇ ਵੀ ਸਵਾਲ ਉੱਠਦੇ ਨੇ।
ਹੂੰ ਹੂੰ ਹੂੰ
ਇਹ ਬੰਨਾਂ ਦਾ ਬੰਨਾਂ ਦੇ ਵਿੱਚ ਜਿਹੜਾ ਪਾਣੀ ਛੱਡਣ ਦਾ ਤਰੀਕਾ ਕਰ ਉਹ ਤੇ ਵੀ ਸਵਾਲ ਉੱਠਦੇ ਨੇ, ਤੇ ਜਿਹੜੇ ਮੁਆਵਜ਼ੇ ਦੇਣ ਦੀ ਗੱਲ ਹੈ ਤੇ ਵੀ ਸਵਾਲ ਤਾਂ ਉਹਨਾਂ ਦੀ ਸਰਕਾਰ ਦੇ ਉੱਠਦੇ ਨੇ।
ਹੂੰ ਹੂੰ
ਸਰਕਾਰ ਇਹਦੇ ਤੇ ਦੇਖੋ ਵੀ ਇਹ ਜਿਹੜਾ ਬੰਨਾਂ ਤੁਸੀਂ ਬੰਨ ਨੇ, ਮੇਰੇ ਖਿਆਲ 'ਚ ਸੱਤਰਾਂ ਸੁੱਤਰਾਂ ਦੇ ਧੁਨ ਲੱਗੇ ਹੋਏ ਨੇ, ਅੱਜ ਤੋਂ ਇਹਨਾਂ ਨੂੰ ਪੰਜਾਹ ਸੱਠ ਸਾਲ ਪਹਿਲਾਂ ਤੋਂ ਤੁਸੀਂ ਬੰਨ ਲੱਗੇ ਹੋਏ ਨੇ, ਯਾਨੀ ਉਹਨਾਂ ਨੂੰ ਪੱਕੇ ਕਰਨ ਦਾ ਸਵਾਲ ਸਵਾਲ ਵੀ ਯਾਨੀ ਸਰਕਾਰ ਤੇ ਉੱਠਦਾ।
ਹੂੰ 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 ਹੂੰ
ਇਹ ਬੰਨ ਮੁੜ ਕੇ ਨਾ ਹੁਣ ਫਿਰ ਇਹਨਾਂ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਹੋਇਆ ਸੀ, ਹੁਣ ਵੀ ਇਹ ਵੱਡਾ ਨੁਕਸਾਨ ਹੋ ਗਿਆ, ਇਹਦੀ ਜ਼ਿੰਮੇਵਾਰੀ ਸਰਕਾਰ ਤੇ ਪੈਂਦੀ ਹੈ।
ਹੂੰ
ਅਸੀਂ ਇਸ ਕਰਕੇ ਇਹਦਾ ਇਹ ਜਵਾਬ ਮੰਗਾਂਗੇ ਸਰਕਾਰ ਨੂੰ ਵੀ ਜੇ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਸੜਕਾਂ ਤੇ ਤੀਹ ਇਕੱਤੀ ਕਰੋੜ ਰੁਪਈਆ ਇੱਕ ਕਿਲੋਮੀਟਰ ਤੇ ਲਾਇਆ ਜਾ ਸਕਦਾ, ਇਹ ਸਾਢੇ ਨੌ ਸੌ ਤੇ ਅਠਾਰਾਂ ਸੌ ਕਿਲੋਮੀਟਰ ਦਾ ਜਿਹੜਾ ਕਵਰ ਕਵਰ ਬਣਦਾ ਤੁਸੀਂ ਬੰਨਾਂ ਦਾ, ਦੋਨੇ ਪਾਸਿਆਂ ਤੋਂ ਪੱਕੇ ਕਿਉਂ ਨਹੀਂ ਕੀਤੇ ਗਏ?
ਹੂੰ ਹੂੰ ਹੂੰ
ਇਹ ਸਵਾਲ ਵੀ ਸਰਕਾਰ ਤੇ ਬਣਦਾ।
ਹੂੰ ਜੀ ਗੱਲ ਕਰੀ ਜਾਵੇ, ਲੰਬੇ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਜਿਹੜਾ ਭਾਖੜਾ ਡੈਮ ਉਹ 'ਚ ਵੀ ਵੱਡੇ ਪੱਧਰ ਤੇ ਸਿਲਟ ਜੰਮੀ ਪਈ ਹੈ, ਦਰਿਆਵਾਂ 'ਚ ਸਿਲਟ ਜੰਮੀ ਪਈ ਹੈ। ਜਿਵੇਂ ਤੁਸੀਂ ਦੱਸਿਆ ਕਿ ਸੱਤਰ ਦੇ ਸਮੇਂ ਤੋਂ ਲੈ ਕੇ ਹਾਲੇ ਤੱਕ ਇਸ ਦੇ ਉੱਪਰ ਪੈਸੇ ਵੱਡੇ ਪੱਧਰ ਤੇ ਜਾਰੀ ਹੁੰਦੇ ਨੇ, ਕਰੋੜਾਂ ਰੁਪਏ ਦੀਆਂ ਰਕਮਾਂ ਜਿਹੜੀਆਂ ਲੋਕਾਂ ਨੂੰ ਲੱਗਦੀਆਂ ਨੇ ਕਿ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਜਿਹੜਾ ਇਸ ਤੇ ਖਰਚ ਹੋਇਆ, ਪਰ ਜਦੋਂ ਹੜ੍ਹ ਆਉਂਦੇ ਨੇ ਤਾਂ ਵੱਡੇ ਪੱਧਰ ਤੇ ਮਾਰ ਵੀ ਉਹਨਾਂ ਲੋਕਾਂ ਦੀ ਪੈਂਦੀ ਹੈ ਜਿਹੜੇ ਰੋਜ਼ ਆਪਣੀ ਜੇਬ 'ਚੋਂ ਟੈਕਸ ਭਰ ਕੇ ਸਰਕਾਰਾਂ ਨੂੰ ਚਲਾਉਂਦੇ ਨੇ।
ਦੇਖੋ, ਵੱਡੀ ਪੱਧਰ ਤੇ ਇਹਨਾਂ ਦੇ ਵਿੱਚ ਸਰਕਾਰ ਤੇ ਇਹ ਅਟੈਕ ਹੁੰਦਾ ਵੀ ਤੁਹਾਡੀ ਗਾਰ ਕਾਹਤੋਂ ਨਹੀਂ ਕਢਾਈ, ਵੀ ਡੈਮਾਂ ਦੀ ਤਾਂ ਤੁਸੀਂ ਗਾਰ ਨਹੀਂ, ਦਰਿਆਵਾਂ ਦੇ ਵਿੱਚ ਗਾਰ ਭਰ ਦਰਿਆ ਭਰੇ ਪਏ ਨੇ, ਤੁਹਾਡੇ ਜਿਹੜੇ ਫੱਟੇ ਲਾਏ ਹੋਏ ਨੇ ਉੱਥੇ ਜਿਹੜੇ ਹੁਣ ਮਾਧੋ ਹੈੱਡ ਦੇ ਜਾਣੀ ਟੁੱਟ ਗਏ, ਤੋੜ ਤੇ ਜ਼ਬਰਦਸਤੀ ਤੋੜ ਤੇ, ਉਹ ਕਿੱਦਾਂ ਦੇ ਓਵਰੇਜ ਹੋਏ ਹੋਏ ਨੇ, ਉਹ ਕਾਹਤੋਂ ਨਹੀਂ ਬਦਲੇ ਤੁਸੀਂ?
ਹੂੰ ਹੂੰ ਹੂੰ
ਇਹ ਪ੍ਰਬੰਧ ਤੁਹਾਡੇ ਕੋਲੇ ਕਿਉਂ ਨਹੀਂ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਵੀ ਪਿੱਛੋਂ ਪਾਣੀ ਕਿੰਨਾ ਆ ਰਿਹਾ ਤੇ ਗਾਹਾਂ ਕਿੰਨਾ ਪਾਣੀ ਛੱਡਣਾ?
ਹੂੰ
ਇਹ ਪਾਣੀ ਇਕੱਠਾ ਨਾ ਕੀਤਾ ਜਾਵੇ, ਇਹ ਹਜ਼ਾਰਾਂ ਕਿਊਸਕ ਲੱਖਾਂ ਕਿਊਸਕ ਇਕੱਠਾ ਕਰਕੇ ਪਾਣੀ ਤੁਸੀਂ ਛੱਡਤਾ, ਜਾਣੀ ਅੱਠ ਫੁੱਟ ਕਹਿੰਦੇ ਚੜ੍ਹ ਚੜ੍ਹਿਆ ਪਾਣੀ ਆਇਆ, ਜਿਹਨੂੰ ਲੋਕਾਂ ਨੂੰ ਨਿਕਲਣ ਨਹੀਂ ਦਿੱਤਾ, ਡੰਗਰ ਪਸ਼ੂ ਉਹਨਾਂ ਦੇ ਖੁਰਲੀਆਂ ਤੇ ਰੱਸੇ ਨਹੀਂ ਕੱਢੇ ਗਏ, ਉਹ ਮਰ ਗਏ।
ਹੂੰ ਹੂੰ
ਇਹ ਸਾਰੇ ਨੁਕਸਾਨ ਦੀ ਜ਼ਿੰਮੇਵਾਰੀ ਜਿਹੜੀ ਭਾਖੜਾ ਮੈਨੇਜਮੈਂਟ ਤੇ ਕੇਂਦਰ ਸਰਕਾਰ ਨਾਲ ਜੁੜਦੀ ਹੈ ਤੇ ਪੰਜਾਬ ਸਰਕਾਰ ਨਾਲ ਇਸ ਕਰਕੇ ਜੁੜਦੀ ਹੈ ਵੀ ਤੁਸੀਂ ਪਹਿਲਾਂ ਰੀਂਗਾਂ ਮਾਰ ਰਹੇ ਸੀ ਵੀ ਹੜ੍ਹਾਂ ਦਾ ਸਾਡਾ ਸਾਰਾ ਪ੍ਰਬੰਧ ਅਸੀਂ ਕਰ ਲਿਆ, ਹੋਇਆ ਤਾਂ ਹੈ ਨਹੀਂ।
ਹੂੰ ਹੂੰ ਪਰ ਜਦੋਂ ਵੱਡੇ ਵੱਡੇ ਮੁਆਵਜ਼ੇ ਐਲਾਨੇ ਜਾਂਦੇ ਨੇ, ਜਿਵੇਂ ਸੋਲਾਂ ਸੌ ਕਰੋੜ ਕੇਂਦਰ ਨੇ ਐਲਾਨਤਾ, ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਵੀਹ ਹਜ਼ਾਰ ਰੁਪਏ ਕਿੱਲੇ ਦਾ ਦੇਵਾਂਗੇ, ਪਰ ਹੁਣ ਦੂਜੇ ਪਾਸੇ ਆ ਕੇ ਉਹ ਪ੍ਰੈਸ ਕਾਨਫਰੰਸ ਇਹ ਕਹਿੰਦੇ ਨੇ ਕਿ ਵੱਧ ਤੋਂ ਵੱਧ ਦਾਨ ਕਰੋ ਸਰਕਾਰ ਨੂੰ।
ਦੱਸੋ ਜੀ ਕੀ ਹੋਇਆ? ਦੇਖੋ, ਇਹ ਕੀ ਕਹਿੰਦੇ ਨੇ, ਉਹ ਕੀ ਕਰਦੇ ਨੇ, ਇਹ ਤਾਂ ਫੀਲਡ ਦੱਸੂਗਾ ਜੀ।
ਹਾਂ ਹਾਂ
ਉਹਨਾਂ ਨੇ ਵੀਹ ਹਜ਼ਾਰ ਦਾ ਐਲਾਨ ਕੀਤਾ ਕਿੱਲੇ ਦਾ, ਇਹ ਵੀ ਦੇਣਗੇ ਕਿ ਨਹੀਂ ਦੇਣਗੇ, ਇਹ ਕਿਹਨੂੰ ਦੇਣਗੇ ਕਿ ਨਹੀਂ ਦੇਣਗੇ?
ਹੂੰ ਹੂੰ
ਉੱਥੇ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਅੱਜ ਜਿੱਥੇ ਅਸੀਂ ਜਾ ਰਹੇ ਹਾਂ, ਉਹ ਤਾਂ ਉਹਨਾਂ ਆਬਾਦਕਾਰ ਨੇ, ਉਹ ਉਹ ਆਬਾਦਕਾਰਾਂ ਦੇ ਨਾਂ ਤੇ ਜ਼ਮੀਨਾਂ ਹੀ ਹੈ ਨਹੀਂ ਉਹਨਾਂ ਦੇ ਨਾਂ ਤੇ।
ਹੂੰ ਹੂੰ ਹੂੰ
ਕੱਲ੍ਹ ਨੂੰ ਤੁਸੀਂ ਉਹਦੀ ਪੇਮੈਂਟ ਫਿਰ ਉਹਨੂੰ ਕਿਸਾਨ ਨੂੰ ਕਰੋਗੇ ਜਿਹੜਾ ਖੇਤੀ ਕਰ ਰਿਹਾ ਉਹਨੂੰ ਕਰੋਗੇ ਕਿ ਜਿਹਦੇ ਨਾਂ ਤੇ ਉਹ ਫਰਦ ਬੋਲਦੀ ਉਹਦੇ ਨਾਂ ਕਰੋਗੇ ਪੇਮੈਂਟ?
ਹੂੰ ਹੂੰ
ਇਹ ਵੀ ਵੱਡੇ ਰੌਲੇ ਪੈਣਗੇ। ਵੱਡੇ ਰੌਲੇ ਇਸ ਗੱਲ ਦੇ ਵੀ ਪੈਣਗੇ ਕਿ ਜਿਹੜੀ ਮਾਰ ਹੈ ਉਹ ਪੰਜ ਏਕੜ ਤੱਕ ਹੀ ਦਿੱਤੀ ਜਾਵੇ, ਜਾਂ ਕਿ ਜਿਹਦੇ ਚਾਲੀ ਕਿੱਲੇ ਮਰ ਗਏ ਫਿਰ ਉਹਦੇ ਪੈਂਤੀ ਕਿੱਲਿਆਂ ਦੀ ਮਾਰ ਕੌਣ ਦੇਊਗਾ ਜੀ?
ਹੂੰ ਹੂੰ ਹੂੰ
ਇਹ ਇੱਕ ਪਾਬੰਦੀ ਵੀ ਜਿਹਨੇ ਸਰਕਾਰ ਨੂੰ ਸਾਫ਼ ਕਰਨੀ ਚਾਹੀਦੀ ਜਾਂ ਤੋੜਨੀ ਚਾਹੀਦੀ।
ਜਿਹੜੀ ਰਾਹਤ ਸਮੱਗਰੀ ਉੱਥੇ ਤੁਸੀਂ ਲੈ ਕੇ ਜਾ ਰਹੇ ਹੋਗੇ, ਤਾਂ ਵੱਡੇ ਸਵਾਲ ਤਾਂ ਇਹ ਵੀ ਖੜੇ ਹੁੰਦੇ ਨੇ, ਕਿਵੇਂ ਦੇਖਦੇ ਹੋ ਕਿ ਸਰਕਾਰ ਉੱਥੇ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ? ਜਿਹੜੇ ਲੋਕ ਨੇ, ਚਾਹੇ ਉਹ ਗਾਇਕ ਨੇ, ਚਾਹੇ ਉਹ ਬਾਹਰ ਬੈਠੇ ਪੰਜਾਬੀ ਨੇ, ਪੰਜਾਬੀ ਹੀ ਪੰਜਾਬੀਆਂ ਦੇ ਨਾਲ ਖੜਦੇ ਨਜ਼ਰ ਆ ਰਹੇ ਨੇ, ਪਰ ਸਰਕਾਰ, ਤੁਸੀਂ ਦੇਖਿਆ ਹੋਵੇਗਾ, ਤੁਸੀਂ ਵੀ ਉੱਥੇ ਮੁਆਇਨਾ ਕਰਕੇ ਆਏ ਹੋ ਕਿ ਪ੍ਰਸ਼ਾਸਨਿਕ ਤੌਰ ਤੇ ਕੋਈ ਉਸ ਤਰ੍ਹਾਂ ਦੀ ਲੋਕਾਂ ਦੀ ਮਦਦ ਨਹੀਂ ਕੀਤੀ ਗਈ।
ਦੇਖੋ, ਇਹ ਕਹਿਣਾ ਗਲਤ ਹੋਊਗਾ ਵੀ ਇਕੱਲੇ ਪੰਜਾਬੀ ਖੜੇ ਨੇ, ਇੱਥੇ ਬਹੁਤ ਆਏ ਨੇ।
ਹੂੰ
ਆ ਹੁਣੀ ਤੁਹਾਡੇ ਸਾਹਮਣੇ ਇੱਕ ਹਰਿਆਣੇ ਦੀਆਂ ਸਾਡੀਆਂ ਗੱਡੀਆਂ ਆਈਆਂ ਨੇ, ਉਹ ਸਾਡੇ ਨਾਲ ਤੁਰਨ ਨੂੰ ਤਿਆਰ ਨੇ।
ਹੂੰ
ਉਹ ਕਹਿੰਦੇ ਸਾਨੂੰ ਝੰਡੇ ਦਿਓ ਜੀ, ਅਸੀਂ ਹਰਿਆਣੇ ਤੋਂ ਆਏ ਹਾਂ।
ਹੂੰ
ਤੇ ਪਿੱਛੇ ਉਹਨਾਂ ਦੇ ਕਾਫਲੇ ਹੋਰ ਵੀ ਆ ਰਹੇ ਨੇ। ਪਹਿਲਾਂ ਵੀ ਹਰਿਆਣਾ, ਰਾਜਸਥਾਨ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਉੱਤਰਾ ਇੱਧਰੋਂ ਉੱਤਰਾਖੰਡ ਦੇ ਵਿੱਚੋਂ ਨਹੀਂ ਚਲੋ ਮਹਾਰਾਸ਼ਟਰ ਦੇ ਵਿੱਚੋਂ, ਮੱਧ ਪ੍ਰਦੇਸ਼ ਦੇ ਵਿੱਚੋਂ ਕਾਫਲੇ ਆਏ ਨੇ ਮਦਦ ਕਰਨੇ।
ਹੂੰ ਹੂੰ
ਯੂਪੀ ਦਾ ਉਹ ਨੂੰਹ ਦਾ ਏਰੀਆ ਜਿਹੜਾ ਜਮਾ ਪਛੜਿਆ ਏਰੀਆ, ਜਿਹਨੂੰ ਮੇਵਾਤ ਦਾ ਏਰੀਆ ਕਹਿੰਦੇ ਆ, ਉਹ ਵੀ ਇੱਥੇ ਬੜੀ ਸਹਾਇਤਾ ਲੈ ਕੇ ਲੋਕਾਂ ਦੇ ਵਿੱਚ ਆਏ ਨੇ।
ਹੂੰ ਹੂੰ
ਜਾਣੀ ਇਹ ਨਹੀਂ ਵੀ ਹਿੰਦੁਸਤਾਨ ਦਾ ਕੋਈ ਹਿੱਸਾ ਇਹ ਬਚਿਆ, ਇਹ ਦਿੱਲੀ ਅੰਦੋਲਨ ਤੋਂ ਬਾਅਦ ਇਹ ਸਾਂਝ ਜਾਣੀ ਪੱਕੀ ਹੋਈ ਹੈ, ਉਹਦੇ 'ਚ ਇੱਕ ਦੂਜੇ ਦੀ ਹਮਾਇਤ ਕਰਨ ਵਾਸਤੇ ਲੋਕ ਅੱਗੇ ਆਏ ਨੇ।
ਹੂੰ
ਇਹ ਨਹੀਂ ਵੀ ਇਕੱਲਾ ਪੰਜਾਬ ਹੀ ਹੈ।
ਕੀ ਲੱਗਦਾ ਕਿ ਇਸ ਤੋਂ ਬਾਅਦ ਮੁਆਵਜ਼ੇ ਦੇ ਲਈ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡਾ ਕੋਈ ਸੰਘਰਸ਼ ਹੁਣ ਵਿੱਢੂਗੀ? ਜਿਸ ਤਰ੍ਹਾਂ ਤੁਸੀਂ ਬਾਕੀ ਸੰਘਰਸ਼ ਹੁਣ ਬੰਦ ਕਰਕੇ ਮਦਦ ਕਰਨ ਤੇ ਲੱਗੇ ਹੋਏ ਹੋ, ਤਾਂ ਇਸ ਤੋਂ ਬਾਅਦ ਜਿਵੇਂ ਅਸੀਂ ਪਰਚਾ ਪੜਿਆ ਕਿ ਵੱਡੇ ਪੱਧਰ ਤੇ ਲਾਮਬੰਦ ਕਰ ਰਹੇ ਹੋ ਤੁਸੀਂ?
ਬਿਲਕੁਲ ਬਿਲਕੁਲ, ਅਸੀਂ ਉਹ ਲਾਮਬੰਦੀ ਕਰਾਂਗੇ। ਉਹ ਜੇ ਸਰਕਾਰ ਦੇ ਖਿਲਾਫ ਜਿਹੜਾ ਮਾਮਲਾ, ਵੱਡੇ ਅਸੀਂ ਫਸਲਾਂ ਦੇ ਮਾਮਲੇ ਦੀ ਗੱਲ ਕਰਨੀ ਆ, ਘਰ ਬਣਾਉਣ ਦੀ ਗੱਲ ਕਰਨੀ ਆ, ਪਸ਼ੂਆਂ ਦੇ ਨੁਕਸਾਨ ਦੇ ਮਾਮਲੇ ਦੀ ਕਰਨੀ ਆ, ਵੱਡੀ ਰਾਸ਼ੀ ਹੈ ਉਹ, ਉਹ ਰਾਸ਼ੀਆਂ ਦਾ ਪੂਰੀ ਕਰਾਉਣ ਦੀ ਖਾਤਰ ਸਰਕਾਰ ਤੇ ਦਬਾਅ ਪਾ ਕੇ ਕੋਈ ਨਾ ਕੋਈ ਪ੍ਰੋਗਰਾਮ ਅਸੀਂ ਜ਼ਰੂਰ ਕਰਾਂਗੇ।
ਹੂੰ ਬਿਲਕੁਲ, ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ joginder singh ughraha। ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਹਰ ਹਾਲਤ ਦੇ ਵਿੱਚ ਜਿਹੜਾ ਉਹਨਾਂ ਲੋਕਾਂ ਤੱਕ ਮਦਦ ਵੀ ਪਹੁੰਚਾਈ ਜਾਵੇਗੀ ਤੇ ਇਸ ਤੋਂ ਬਾਅਦ ਉਹਨਾਂ ਲੋਕਾਂ ਦੇ ਲਈ ਜਿਹੜਾ ਮੁਆਵਜ਼ੇ ਨੂੰ ਲੈ ਕੇ ਸਰਕਾਰਾਂ ਦੇ ਖਿਲਾਫ ਧਰਨੇ ਵੀ ਲਗਾਏ ਜਾਣਗੇ। Punjab Tak ਤੋਂ ਕੁਲਵੀਰ ਸਿੰਘ, Sangrur.